ਆਓ ਅੱਜ ਆਪਾਂ ਦੇਖੀਏ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਸਾਈਟ ਤੋਂ ਅੱਠਵੀਂ ਦੇ ਰੋਲ ਨੰਬਰ ਕਿਵੇਂ ਡਾਊਨਲੋਡ ਕਰੀਏ। ਸਭ ਤੋਂ ਪਹਿਲਾਂ ਤੁਸੀਂ ਸਕੂਲ ਲੌਗਇਨ ਦੇ ਵਿੱਚ ਜਾਓਗੇ। ਇੱਥੋਂ ਤੁਸੀਂ ਸਕੂਲ ਲੌਗਇਨ ਕਰ ਲੈਣੀ ਹੈ। ਇਹ ਦੇਖੋ ਜੀ, ਤੇ ਇੱਕ ਤੁਹਾਡਾ ਕੋਡ ਆ ਜਾਏਗਾ। ਉਸ ਤੋਂ ਬਾਅਦ ਤੁਸੀਂ ਇੱਥੇ ਸੈਸ਼ਨ ਭਰ ਲੈਣਾ ਹੈ। ਇਸ ਤੋਂ ਬਾਅਦ ਲੌਗਇਨ ਦਾ ਆਪਸ਼ਨ ਤੁਸੀਂ ਇੱਥੇ ਦਬਾ ਦੇਣਾ ਹੈ। ਇਹ ਦੇਖੋ, ਉਸ ਤੋਂ ਬਾਅਦ ਐਗਜ਼ਾਮੀਨੇਸ਼ਨ ਪੋਰਟਲ ਦੇ ਵਿੱਚ ਜਾਓਗੇ। ਆ ਦੇਖੋ, ਐਡਮਿਟ ਕਾਰਡ ਦੀ ਆਪਸ਼ਨ ਹੈ ਇੱਥੇ। ਤੁਸੀਂ ਆ ਦੇਖੋ, ਮਿਡਲ ਐਡਮਿਟ ਕਾਰਡ, ਇਹ ਦੇਖੋ, ਇੱਥੇ ਦਬਾਓਗੇ। ਇੱਥੇ ਤੁਸੀਂ ਵਿਦਿਆਰਥੀ ਦਾ ਰੋਲ ਨੰਬਰ ਭਰ ਦੋਗੇ। ਇਹ ਦੇਖੋ ਜੀ, ਆਪਾਂ ਵਿਦਿਆਰਥੀ ਦਾ ਰੋਲ ਨੰਬਰ ਭਰ ਰਹੇ ਹਾਂ ਇਹਦੇ ਵਿੱਚ। ਤੇ ਇਹ ਦੇਖੋ, ਇਹ ਪਹਿਲਾਂ ਰੋਲ ਨੰਬਰ ਭਰੇ ਹੋਏ ਨੇ। ਇਹ ਦੇਖੋ, ਇਹਨਾਂ ਚੋਂ ਤੁਸੀਂ ਕੋਈ ਵੀ ਸਿਲੈਕਟ ਕਰਕੇ ਇਹ ਦੇਖੋ, ਸਰਚ ਕਰ ਲਓਗੇ ਉਸ ਨੂੰ। ਇਹ ਦੇਖੋ, ਇਹ ਵਿਦਿਆਰਥੀ ਦਾ ਐਡਮਿਟ ਕਾਰਡ ਆ ਗਿਆ ਤੇ ਇਸ ਦਾ ਤੁਸੀਂ ਨਾਲ ਦੇ ਨਾਲ ਦੇਖੋ ਪ੍ਰਿੰਟ ਜਿਹੜਾ ਹੈਗਾ ਇੱਥੋਂ ਲੈ ਲਓਗੇ। ਆ ਦੇਖੋ, ਆਪਾਂ ਪ੍ਰਿੰਟ ਇਹਦਾ ਜਿਹੜਾ ਹੈਗਾ ਲੈ ਰਹੇ ਹਾਂ। ਇਹ ਦੇਖੋ, ਪ੍ਰਿੰਟ ਜਿਹੜਾ ਲਿੱਤਾ ਜਾ ਰਿਹਾ ਹੈ। ਇਹ ਦੇਖੋ ਜੀ, ਪ੍ਰਿੰਟ ਜਿਹੜਾ ਹੈਗਾ ਔਰ ਹੋ ਕੇ ਆਪਣੇ ਕੋਲ ਐਡਮਿਟ ਕਾਰਡ ਆ ਚੁੱਕਿਆ ਹੈ। ਇਸ ਤਰ੍ਹਾਂ ਕਰਕੇ ਤੁਸੀਂ ਐਡਮਿਟ ਕਾਰਡ ਕੱਢ ਸਕਦੇ ਹੋ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਸਾਈਟ ਹੈ ਉਸ ਦੇ ਉੱਤੋਂ।